ਹਾਂਜੀ ਦੋਸਤੋ, ਨਮਸਕਾਰ। ਮੈਂ ਜਸਪ੍ਰੀਤ ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ ਇੱਕ ਅਹਿਮ ਮੇਨ ਮੁੱਦਾ ਲੈ ਕੇ, ਜਿਸ ਦਾ ਨਾਮ ਹੈ ਟੁੱਟਦੇ ਰਿਸ਼ਤੇ। ਤੁਸੀਂ ਆਮ ਤੌਰ 'ਤੇ ਦੇਖਿਆ ਹੋਏਗਾ ਕਿ ਜੇ ਇੱਕ ਲਾਈਫ ਨੂੰ ਕੰਪੇਅਰ ਕਰਿਆ ਜਾਵੇ ਅੱਜ ਦੀ ਲਾਈਫ ਅਤੇ ਪਿਛਲੇ ਅੱਜ ਤੋਂ ਤੀਹ ਸਾਲ ਪਹਿਲਾਂ ਦੀ ਅੱਗੇ ਚਲੇ ਜਾਓਗੇ ਤਾਂ ਜਿਹੜੇ ਰਿਸ਼ਤੇ ਟੁੱਟਦੇ ਨੇ, ਮੋਸਟ ਆਫ ਦਾ ਮੋਸਟ ਤੁਸੀਂ ਦੇਖਿਆ ਹੋਊਗਾ ਤਲਾਕ ਹੋ ਰਹੇ ਨੇ, ਜਾਂ ਫਿਰ ਅੱਜ ਕੱਲ੍ਹ ਭੈਣ ਭਰਾਵਾਂ ਦੇ ਰਿਸ਼ਤੇ ਨੇ, ਇੱਕ ਆਪਣੇ ਮਾਂ ਪਿਓ ਨਾਲ ਬੱਚਿਆਂ ਦੀ ਨਹੀਂ ਬਣ ਰਹੀ ਹੈਗੀ, ਗੁਆਂਢੀ ਦੀ ਗੁਆਂਢੀ ਨਾਲ ਨਹੀਂ ਬਣ ਰਹੀ ਹੈਗੀ, ਦੋਸਤ ਦੀ ਦੋਸਤ ਨਾਲ ਨਹੀਂ ਬਣ ਰਹੀ ਹੈਗੀ। ਤੁਸੀਂ ਦੇਖੇ ਨੇ ਵੀ ਪਹਿਲਾਂ ਜਿਹੜੇ ਰਿਸ਼ਤੇ ਸੀ, ਅੱਜ ਦੇ ਟਾਈਮ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹ ਉਹ ਰਿਸ਼ਤੇ ਨਹੀਂ ਰਹੇ। ਜਿਵੇਂ ਸਿਆਣੇ ਵੀ ਕਹਿੰਦੇ ਨੇ ਵੀ ਹਾਂਜੀ, ਜਿਹੜੇ ਰਿਸ਼ਤੇ ਨੇ ਉਹ ਜਿਹੜਾ ਖੂਨ ਹੈ ਉਹ ਚਿੱਟਾ ਹੋ ਚੁੱਕਿਆ। ਸੋ ਇਸ ਮੇਨ ਮੁੱਦੇ 'ਤੇ ਮੈਂ ਡਿਸਕਸ਼ਨ ਕਰਨ ਜਾ ਰਹੀ ਹਾਂ ਵਿਦ ਧਨਵੰਤ ਰਾਏ। ਉਹ ਆਪਣੇ ਕੁਝ ਵਿਚਾਰ ਨੇ ਉਹ ਸਾਂਝੇ ਕਰਨਗੇ ਵੀ ਹਾਂਜੀ, ਜਿਹੜੇ ਅੱਜ ਦੇ ਮੇਨ ਜਿਹੜੇ ਰਿਸ਼ਤੇ ਨੇ ਉਹ ਕਿਉਂ ਟੁੱਟ ਰਹੇ ਨੇ ਅਤੇ ਉਹਨਾਂ ਟੁੱਟਣ ਦਾ ਕੀ ਕਾਰਨ ਹੈ।
ਹਾਂਜੀ, ਸਤਿ ਸ਼੍ਰੀ ਅਕਾਲ। ਜਿਹੜੇ ਰਿਸ਼ਤਿਆਂ ਦੀ ਗੱਲ ਆ ਟੁੱਟਣ ਦੀ, ਕਿਉਂਕਿ ਸਮਾਜ ਦੋ ਤਰ੍ਹਾਂ ਨਾਲ ਜਿਹੜਾ ਹੈਗਾ ਕਿਹਾ ਜਾਂਦਾ ਸੀ ਵੀ ਬਦਲਦਾ, ਇੱਕ ਬੜਾ ਹੌਲੀ, ਇੱਕ ਬੜਾ ਤੇਜ਼। ਕੋਈ ਵੀ ਸੱਭਿਆਚਾਰ ਬੜਾ ਹੌਲੀ, ਜਿਵੇਂ ਇੱਕ ਸ ਦਸ ਸਦੀਆਂ 'ਚ, ਵੀਹ ਸਦੀਆਂ 'ਚ ਕੋਈ ਸੰਸਕਾਰ ਬਦਲੇ ਆ, ਕੋਈ ਹੌਲੀ ਹੌਲੀ ਗੱਲਾਂ ਬਦਲੀਆਂ, ਜਿਵੇਂ ਸ ਸਤੀ ਪ੍ਰਥਾ ਕਿੰਨੇ ਟਾਈਮ 'ਚ ਬਦਲੀ, ਖਤਮ ਹੋਈ। ਅਤੇ ਇੱਕ ਬੜਾ ਤੇਜ਼ੀ ਨਾਲ ਜਿਵੇਂ ਭੂਚਾਲ ਆ ਗਿਆ, ਕੋਈ ਸੰਸਕ੍ਰਿਤੀ ਖਤਮ ਹੋ ਗਈ, ਨਵੀਂ ਜਗ੍ਹਾ 'ਤੇ ਜਾ ਕੇ ਵਸੀ, ਬਦਲ ਗਈ। ਪਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਖੱਪੇ 'ਚ, ਜਿੰਨਾ ਆਪਾਂ ਨੂੰ ਇਤਿਹਾਸ ਪਤਾ ਉਹਦੇ 'ਚ ਪਹਿਲੀ ਵਾਰ ਹੋਇਆ ਵੀ ਬੜੀ ਤੇਜ਼ੀ ਨਾਲ ਪਿਛਲੇ ਵੀਹ ਸਾਲਾਂ 'ਚ, ਪੱਚੀ ਸਾਲਾਂ 'ਚ ਜਿਹੜਾ ਹੈਗਾ ਆਪਣਾ ਸੱਭਿਆਚਾਰ ਬਦਲ ਗਿਆ। ਅਤੇ ਜੇ ਆਪਾਂ ਗੱਲ ਕਰੀਏ ਪੰਜਾਬੀ ਸੱਭਿਆਚਾਰ ਦੀ, ਆਪਣੇ ਜਿਹੜੇ ਰਿਸ਼ਤੇ ਸੀਗੇ ਪਹਿਲਾਂ ਸਾਂਝੇ ਪਰਿਵਾਰ ਸ਼ੁਰੂ ਤੋਂ ਹੀ ਆਪਣੇ ਹੋਂਦ 'ਚ ਸੀਗੇ ਵੀ ਚਾਚੇ ਤਾਏ ਇਕੱਠੇ ਰਹਿੰਦੇ ਆ, ਬੜਾ ਟਾਈਮ ਬਾਅਦ ਅੱਡ ਹੁੰਦੇ ਆ, ਵੀਹ ਵੀਹ ਜਣਿਆਂ ਦਾ ਇੱਕ ਟੱਬਰ ਹੈਗਾ ਹੈ ਨਾ। ਪਰ ਹੁਣ ਜਿਹੜਾ ਹੈਗਾ ਜ ਕੁੜੀਆਂ ਲਾ ਲਓ, ਕੁੜੀਆਂ ਹੁਣ ਸੋਚਦੀਆਂ ਨੇ ਸਿਰਫ ਮੈਂ ਅਤੇ ਮੇਰੇ ਘਰ ਵਾਲਾ ਹੋਈਏ ਜਾਂ ਕੋਈ ਹੋਰ ਭੈਣ ਭਾਈ ਵੀ ਨਾ ਹੋਵੇ, ਵੀ ਦੋ ਤਿੰਨ ਜਾਣੇ ਹੋਈਏ ਘਰ 'ਚ, ਹੋਰ ਕੋਈ ਜ਼ਿਆਦਾ ਨਾ ਹੋਵੇ। ਉਹਦੇ ਤਿੰਨ ਚਾਰ ਜਣਿਆਂ 'ਚ ਵੀ ਕੱਟਣਾ ਔਖਾ ਹੋਇਆ ਪਿਆ ਕੁੜੀਆਂ ਨੂੰ। ਅਤੇ ਉਹਦਾ ਐਕਚੁਅਲੀ ਜਿਹੜਾ ਹੈਗਾ ਮੇਨ ਉਹਨਾਂ ਨੂੰ ਕਾਰਨ ਲੱਗਦਾ ਵੀ ਅਸੀਂ ਫੈਮਿਨਿਜ਼ਮ, ਫੈਮਿਨਿਜ਼ਮ ਬੜਾ ਸੋਹਣਾ ਸ਼ਬਦ ਲੱਭਿਆ ਹੁਣ ਅੱਜ ਕੱਲ੍ਹ ਕੁੜੀਆਂ ਨੇ ਫੈਮਿਨਿਜ਼ਮ, ਵੀ ਅਸੀਂ ਤਾਂ ਜੀ ਜਿਹੜਾ ਹੈਗਾ ਲੇਡੀਜ਼ ਨੂੰ ਦਬਾ ਕੇ ਰੱਖਿਆ ਜੀ, ਬੰਦਿਆਂ ਨੇ ਐਂ ਕੀਤਾ ਜੀ, ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਇੱਕੀ ਵੀ। ਪਰ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਪਹਿਲਾਂ ਵੀ ਚੱਲਦੀਆਂ ਸੀ ਲੇਡੀਜ਼, ਪਹਿਲਾਂ ਵੀ ਉਹਨਾਂ ਦਾ ਸੀਗਾ। ਮੇਘਨਾਥ ਰਮਾਇਣ ਦੇ ਵਿੱਚ ਬੜਾ ਵੱਡਾ ਕਰੈਕਟਰ ਸੀ, ਰਾਵਣ ਦਾ ਬੇਟਾ ਸੀਗਾ ਉਹ। ਉਹਦੇ ਨਾ ਮਰਨ ਪਿੱਛੇ ਜਾਂ ਜ਼ਿਆਦਾ ਤਾਕਤ ਪਿੱਛੇ ਉਹਦੀ ਲੇ ਘਰ ਵਾਲੀ ਦਾ ਹੱਥ ਸੀਗਾ, ਵੀ ਉਹਦੀ ਘਰ ਵਾਲੀ ਇੰਨੀ ਕੁ ਤਪ ਤੇਜ਼ ਵਾਲੀ ਸੀਗੀ ਵੀ ਉਹਦੇ ਘਰ ਵਾਲਾ ਮਰਦਾ ਨਹੀਂ ਸੀਗਾ। ਜਲੰਧਰ ਰਾਖਸ਼ ਦੀ ਗੱਲ ਲਾ ਲਈਏ, ਉਹਦੀ ਘਰ ਵਾਲੀ ਵਰਿੰਦਾ ਸੀ, ਜਿਹਨੂੰ ਤੁਲਸੀ ਦੇ ਰੂਪ 'ਚ ਕਿਹਾ ਜਾਂਦਾ ਵੀ ਉਹ ਬਾਅਦ 'ਚ ਬਣੀ ਹੈ ਨਾ, ਪੂਜਿਆ ਜਾਂਦਾ, ਉਹ ਆਪਦੀ ਘਰ ਵਾਲੀ ਦੇ ਤਪ ਤੇਜ਼ ਕਰਕੇ ਨਹੀਂ ਮਰਿਆ ਸੀਗਾ। ਲੇਡੀਜ਼ ਮੋਢੇ ਨਾਲ ਮੋਢਾ ਜੋੜ ਕੇ ਪਹਿਲਾਂ ਵੀ ਚੱਲਦੀਆਂ ਸੀਗੀਆਂ।
ਹੁਣ ਐਕਚੁਅਲੀ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦੇ ਚੱਕਰ 'ਚ ਲੇਡੀਜ਼ ਆਪਦਾ ਦਬਦਬਾ ਰੱਖਣਾ ਚਾਹੁੰਦੀਆਂ ਨੇ ਅਤੇ ਬੰਦੇ ਸ਼ੁਰੂ ਤੋਂ, ਕਿਉਂਕਿ ਥੋੜ੍ਹਾ ਸਮਾਜ ਪੁਰਸ਼ ਪ੍ਰਧਾਨ ਹੈ ਪੰਜਾਬੀ ਸਮਾਜ, ਅਤੇ ਬੰਦੇ ਆਪ ਹੀਨ ਭਾਵਨਾ ਮੰਨਦੇ ਆ ਇਸ ਗੱਲ 'ਚ ਵੀ ਲੇਡੀਜ਼ ਮੇਰੇ ਉੱਪਰ ਦੀ ਹੁੰਦੀ ਆ, ਇਸ ਲਈ ਜਿਹੜੇ ਹੈਗੇ ਆ ਰਿਸ਼ਤੇ ਉਹ ਟੁੱਟ ਰਹੇ ਆ। ਅਤੇ ਦੋਨਾਂ 'ਚ ਈਗੋ ਆ ਜਿਹੜੀ, ਪਹਿਲਾਂ ਅੱਗੇ ਇੱਕ ਬੋਲਦਾ ਸੀਗਾ ਤਾਂ ਲੇਡੀਜ਼ ਸੁਣ ਲੈਂਦੀਆਂ ਸੀਗੀਆਂ, ਚੁੱਪ ਕਰ ਜਾਂਦੀਆਂ, ਆਪਦਾ ਗੁੱਸਾ ਜਵਾਕਾਂ 'ਤੇ ਕੱਢ ਲੈਂਦੀਆਂ ਸੀਗੀਆਂ। ਪਰ ਹੁਣ ਲੇਡੀਜ਼ ਨਾਲ ਕਹਿੰਦੇ ਨੇ ਵੀ ਨਹੀਂ ਜੀ, ਤੂੰ ਇੱਕ ਬੋਲੇਗਾ ਤਾਂ ਮੈਂ ਦੋ ਬੋਲੂੰਗੀ।
ਨਹੀਂ, ਮੈਨੂੰ ਇੱਥੇ ਇੱਕ ਚੀਜ਼, ਚਲੋ ਤੁਹਾਡੀ ਤੁਸੀਂ ਬਹੁਤ ਸੋਹਣਾ ਆਪਣਾ ਜਿਹੜਾ ਵਿਚਾਰ ਹੈ ਉਹ ਸ਼ੇਅਰ ਕੀਤਾ ਵੀ ਹਾਂਜੀ, ਜਿਹੜਾ ਅੱਜ ਕੱਲ੍ਹ ਲੜਾਈ ਹੋ ਰਹੀ ਆ ਜਾਂ ਇਹ ਹੋ ਰਹੀ ਆ, ਉਹਦਾ ਇਹ ਮੁੱਦਾ ਹੈ, ਕਾਫੀ ਅੱਛਾ ਹੈ।
ਜੀ।
ਪਰ ਜੇ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਟੈਕਨੋਲੋਜੀ ਆ, ਉਹ ਟੈਕਨੋਲੋਜੀ ਆਈ ਆ, ਠੀਕ ਹੈ। ਪਹਿਲਾਂ ਤੁਸੀਂ ਮੋਸਟ ਆਫ the time ਪੁਰਾਣੇ ਜ਼ਮਾਨੇ ਦੇ ਵਿੱਚ ਸੁਣਿਆ ਹੋਵੇਗਾ, ਦੇਖਿਆ ਵੀ ਹੋਵੇਗਾ ਕਿ ਜਿਹੜੀ ਆਪਣੀ ਮੰਮੀਆਂ ਸੀ ਜਾਂ ਦਾਦੀਆਂ ਸੀ, ਉਹਨਾਂ ਕੋਲੇ ਫੋਨ ਨਹੀਂ ਹੁੰਦੇ ਸੀਗੇ, ਠੀਕ ਹੈ।
ਬਿਲਕੁਲ।
ਜੇ ਟੈਕਨੋਲੋਜੀ ਆਈ ਆ, ਉਹਦੇ ਫਾਇਦੇ ਨੇ ਹੋਏ, ਫਾਇਦੇ ਹੋਏ ਨੇ, ਤਾਂ ਫਾਇਦੇ ਹੋਣ ਦੇ ਨਾਲ ਨਾਲ ਨੇ ਜਿਹੜੇ ਉਹਦੇ ਨੁਕਸਾਨ ਵੀ ਹੋਏ ਨੇਗੇ, ਠੀਕ ਹੈ।
ਬਿਲਕੁਲ। ਬਿਲਕੁਲ।
ਮੋਬਾਇਲ ਸੀ ਸਭ ਤੋਂ, ਜੋ ਲੱਗਦਾ ਵੀ ਇੱਕ ਰੀਜ਼ਨ ਇਹ ਵੀ ਹੈ ਕਿਤੇ ਨਾ ਕਿਤੇ ਵੀ ਪਹਿਲਾਂ ਮੋਬਾਇਲ ਨਹੀਂ ਹੁੰਦੇ ਸੀਗੇ, ਮੀਆਂ ਬੀਬੀ 'ਚ ਝਗੜਾ ਹੁੰਦਾ ਸੀ, ਲੜਾਈ ਹੁੰਦੀ ਸੀਗੀ, ਜਦੋਂ ਨੂੰ ਚਿੱਠੀ ਪਹੁੰਚਦੀ, ਚਿੱਠੀਆਂ ਜਾਂਦੀਆਂ ਹੁੰਦੀਆਂ ਸੀ, ਉਦੋਂ ਨੂੰ ਜਦੋਂ ਉਹਨਾਂ ਦੇ ਲੜਕੀ ਵਾਲੇ ਦੇ ਪੇਰੈਂਟਸ ਆਉਂਦੇ, ਮਾਤਾ ਪਿਤਾ
ਬਿਲਕੁਲ। ਚਿੱਠੀ ਲਿਖਣ ਨੂੰ ਟਾਈਮ ਲੱਗ ਜਾਂਦਾ ਸੀ, ਉਹਨੂੰ ਗੁੱਸਾ ਠੰਡਾ ਹੋ ਜਾਂਦਾ, ਚਿੱਠੀ ਲਿਖੀ ਨਹੀਂ ਜਾਂਦੀ ਸੀ।
ਮਾਤਾ ਪਿਤਾ ਆਉਂਦੇ ਸੀਗੇ।
ਹੁਣ ਤਾਂ ਅਗਲਾ ਨਾਲ ਨਾਲ ਨੰਬਰ ਡਾਇਲ ਕਰਦਾ ਅਤੇ ਵੀਡੀਓ ਕਾਲ ਹੀ ਕਰਦਾ ਅਤੇ ਵੀ ਆਹ ਕਲੇਸ਼ ਪਿਆ ਵਿਆ, ਆ ਜਾਓ ਜੀ।
ਹੂੰ। ਹੂੰ।
ਅਤੇ ਉਹ ਵੀ ਅੱਗੇ ਸਾਧਨ ਵੀ ਨਹੀਂ ਹੁੰਦੇ ਸੀਗੇ, ਤੁਰ ਕੇ ਆਉਂਦੇ, ਸਾਈਕਲ 'ਤੇ ਆਉਂਦੇ।
ਹੂੰ। ਹੂੰ।
ਹੁਣ ਤਾਂ ਨਾਲ ਨਾਲ ਗੱਡੀ ਚੱਕੀ ਅਗਲਾ ਆ ਜਾਂਦਾ, ਹਰੇਕ ਕੋਲੇ ਗੱਡੀ ਆ, ਇੱਕ ਟੱਬਰ 'ਚ ਚਾਰ ਚਾਰ ਗੱਡੀਆਂ ਨੇ, ਜਿੰਨੇ ਜੀਅ ਨੇ ਉਨੀਆਂ ਗੱਡੀਆਂ ਨੇ, ਅਗਲਾ ਆ ਜਾਂਦਾ, ਨਾਲ ਨਾਲ ਕਲੇਸ਼ ਵੱਧ ਗਿਆ।
ਹੂੰ।
ਅਤੇ ਹੁਣ ਤਾਂ ਹੈ ਹੀ ਕਲੇਸ਼ ਉੱਤੇ ਦੀ। ਫਿਰ ਬਾਅਦ 'ਚ ਨਾ ਉਹ ਇੱਕ ਹੋਰ ਨਵੀਂ ਗੱਲ ਆ, ਦੋਨੇ ਘਰ ਵਾਲੀ ਘਰ ਲੜ ਪਏ, ਉਹ ਸਟੇਟਸ ਲਾਊ ਉਹਦੀ ਜਿੱਦ 'ਚ, ਉਹ ਸਟੇਟਸ ਲਾਉਂਦਾ ਉਹਦੀ ਜਿੱਦ 'ਚ, ਦੇਖ ਦੇਖ ਕੇ ਹੋਰ ਲੜਾਈ ਵਧੀ ਜਾਂਦੀ ਵੀ ਸਟੇਟਸ ਲਾ ਦੇ ਜੀ।
ਹੂੰ। ਇਹ ਚੀਜ਼ ਇਹ ਚੀਜ਼ ਬਹੁਤ ਸੋਹਣਾ ਮੁੱਦਾ, ਹਾਂਜੀ, ਜਿਹੜਾ ਤੁਸੀਂ ਸ਼ੇਅਰ ਕੀਤਾ ਵੀ ਟੈਕਨੋਲੋਜੀ ਲਾ ਲਓ, ਮੋਬਾਇਲ ਲਾ ਲਓ, ਵੀ ਜਿਹੜੀ ਉਹਦੀ ਆਪਾਂ ਕਹਿ ਲਈਏ ਮੋਬਾਇਲ ਦੀ ਖੋਜ ਹੋਈ ਸੀ, ਉਹ ਇਸ ਇਸ ਚੀਜ਼ ਦੇ ਲਈ ਹੋਈ ਸੀ ਵੀ ਹਾਂਜੀ, ਇਹਦੇ ਫਾਇਦੇ ਹੋਣ, ਇਹਨੂੰ ਸਹੀ ਚੀਜ਼ ਦੇ ਲਈ ਇਸਤੇਮਾਲ ਕੀਤਾ ਜਾਵੇ।
ਇਹ ਤਾਂ ਬੜਾ
ਪਰ ਲੋਕਾਂ ਨੇ ਇਸ ਚੀਜ਼ ਨੂੰ ਜਿਹੜਾ ਆਪਣਾ ਇਸਤੇਮਾਲ ਕੀਤਾ, ਉਹ ਸਿਰਫ ਔਰ ਸਿਰਫ ਕੀਤਾ ਸਾ-
ਕੋਈ ਵੀ ਚੀਜ਼ ਆ ਅਸਲ 'ਚ ਕੋਈ ਵੀ ਚੀਜ਼ ਆ, ਉਹ ਉਹਦੇ ਹਰੇਕ ਦੇ ਫਾਇਦੇ, ਹਰੇਕ ਦੇ ਨੁਕਸਾਨ ਹੁੰਦੇ ਆ। ਕੋਈ ਵੀ ਚੀਜ਼ ਫਾਇਦੇ ਵਾਸਤੇ ਬਣਦੀ ਆ।
ਹੂੰ। ਹੂੰ।
ਪਿੱਛੇ ਜਿਹੇ ਨਾ ਮੂਵੀ ਆਈ ਸੀਗੀ ਆਪਣੀ, ਜਿਹੜਾ ਜਿਹਨੇ ਪਹਿਲੀ ਵਾਰ ਪਰਮਾਣੂ ਬਣਾਇਆ ਸੀਗਾ ਅਮਰੀਕਾ ਵਾਸਤੇ, ਜਿਹੜਾ ਅੱਠ ਅਗਸਤ ਅਤੇ ਛੇ ਅਗਸਤ ਨੂੰ ਸਿੱਟਿਆ ਗਿਆ ਸੀਗਾ ਜਪਾਨ ਦੇ ਉੱਤੇ, ਹੀਰੋਸ਼ੀਮਾ ਨਾਗਾਸਾਕੀ, ਉਹ ਪਰਮਾਣੂ ਬਣਾ ਓਪਨਹਾਈਮਰ ਅਤੇ ਉਹਦੇ ਜੀਵਨੀ 'ਤੇ ਮੂਵੀ ਆਈ ਸੀਗੀ।
ਹੂੰ। ਹੂੰ।
ਜਦ ਕਿ ਉਹਨੇ ਜਦੋਂ ਪਰਮਾਣੂ ਬਣਾਇਆ ਸੀ, ਉਹਨੇ ਬਣਾਇਆ ਸੀਗਾ ਮਨੁੱਖਤਾ ਦੇ ਭਲੇ ਵਾਸਤੇ। ਉਹਨੇ ਪਹਿਲਾਂ ਉਹਨੂੰ ਇਹੀ ਦੱਸਿਆ ਗਿਆ ਸੀ ਵੀ ਕੋਈ ਬੰਦੇ ਨਹੀਂ ਮਾਰਾਂਗੇ ਜਾਂ ਕੁਛ ਹੋਰ ਨਹੀਂ ਕਰਾਂਗੇ, ਸਿਰਫ ਖਾਲੀ ਜਗ੍ਹਾ 'ਤੇ ਸਿੱਟਾਂਗੇ ਨਾ।
ਹੂੰ।
ਜਾਂ ਜਿਹਨੇ ਪਹਿਲੀ ਵਾਰ ਬੰਬ ਬਣਾਇਆ ਸੀ ਨਾ, ਉਹਦੇ ਬਾਰੇ ਗੱਲ ਕਰਦਾ, ਉਹਨੇ ਫਾਇਦੇ ਵਾਸਤੇ ਬਣਾਏ, ਪਹਾੜ ਕੱਟਾਂਗੇ, ਹੋਰ ਕਰਾਂਗੇ, ਪਰ ਉਹ ਨਾ ਝੂਠੀ ਨਿਊਜ਼ ਆ ਗਈ, ਉਹ ਜਿਉਂਦਾ ਸੀਗਾ ਵੀ ਉਹ ਉਹਦੀ ਡੈਥ ਹੋ ਗਈ। ਤਾਂ ਅਖਬਾਰਾਂ 'ਚ ਵੱਡੀ ਸੁਰਖੀ ਸੀ ਵੀ ਮਾਨਵਤਾ ਦਾ ਦੁਸ਼ਮਣ ਮਰ ਗਿਆ। ਉਹ ਬੜਾ ਰੋਇਆ ਦੇਖ ਕੇ ਵੀ ਮੈਂ ਚੰਗੇ ਵਾਸਤੇ ਬਣਾਇਆ ਸੀ ਪਰ ਲੈਤਾ ਗਲਤ ਵਾਸਤੇ ਗਿਆ।
ਹੂੰ।
ਹਰੇਕ ਚੀਜ਼ ਬਣਦੀ ਚੰਗੇ ਵਾਸਤੇ ਹੀ ਆ, ਪਰ ਉਹਦੇ ਜਿਹੜੇ ਮਾੜੇ ਪੱਖ ਨੇ ਉਹ ਜ਼ਿਆਦਾ ਉੱਭਰਦਾ, ਕਿਉਂਕਿ ਮਨੁੱਖੀ ਮਨ ਆ ਜਿਹੜਾ ਚੰਚਲ ਆ। ਚੰਚਲ ਹੋਣ ਕਰਕੇ ਉਹ ਮਾੜੇ ਪੱਖਾਂ ਨੂੰ ਛੇਤੀ ਫੜਦਾ ਕਿਸੇ ਵੀ ਚੀਜ਼ ਨੂੰ।
ਹੂੰ।
ਤੁਸੀਂ ਸੰਤਾਂ ਦੇ ਕੋਲ ਚਲੇ ਜਾਓ, ਦਸ ਦਿਨ ਬੈਠੋ, ਤੁਸੀਂ ਚੰਗੇ ਘੱਟ ਬਣੋਗੇ, ਸੁਣ ਲਓਗੇ। ਮਾੜੇ ਬੰਦੇ 'ਚ ਬੈਠਣ ਲੱਗ ਜਾਓ, ਨਸ਼ੇ ਵਾਲਿਆਂ 'ਚ ਬੈਠਣ ਲੱਗ ਜਾਓ, ਨਸ਼ਾ ਕਰਨ ਲੱਗ ਜਾਓਗੇ ਛੇਤੀ। ਮਾੜੇ ਗੁਣ ਛੇਤੀ ਫੜਦਾ ਮਨ। ਉਵੇਂ ਹੀ ਹੈਗਾ ਜਿਹੜਾ ਮੋਬਾਇਲ ਦਾ ਹੈਗਾ। ਮੋਬਾਇਲ ਆ ਜਿਹੜਾ ਉਹ ਗੱਲ ਕਰਨ ਵਾਸਤੇ ਚੰਗਾ, ਚਲੋ ਵੀਡੀਓ ਕਾਲ ਵਾਸਤੇ ਵੀ ਚੰਗਾ, ਜਾਂ ਵਟਸਐਪ ਆ, ਉਹਦੇ 'ਤੇ ਆਦਾਨ ਪ੍ਰਦਾਨ, ਕੋਈ ਚਿੱਠੀ ਆ, ਕੋਈ ਪੱਤਰ ਆ, ਕੋਈ ਚੰਗੀ ਚੀਜ਼ ਆ, ਹੈ ਨਾ।
ਹੂੰ।
ਪਰ ਮਾੜੇ ਪੱਖ ਤੁਸੀਂ ਦੇਖੋ, ਪਹਿਲਾਂ ਟਿਕਟੋਕ ਬੜਾ ਔਖਾ ਖਤਮ ਕੀਤਾ ਹੈਂ, ਟਿਕਟੋਕ 'ਤੇ ਕੀ ਚੱਲ ਰਿਹਾ ਸੀ, ਹੁਣ ਇੰਸਟਾਗ੍ਰਾਮ 'ਤੇ ਉਹੀ ਕੁਛ ਚੱਲ ਰਿਹਾ।
ਹੂੰ। ਹੂੰ।
ਕੋਈ ਸਮਝ ਤੋਂ ਬਾਹਰ ਆ ਵੀ ਲੋਕ ਕਿਹੜੇ ਪਾਸੇ ਕੀ ਸੋਚਦੇ ਆ।
ਹੂੰ।
ਅੱਗੇ ਤੁਸੀਂ ਇਹ ਦੇਖੋ ਵੀ ਕੋਈ ਜਵਾਕ ਨਾ ਸਟੇਜ 'ਤੇ ਚੜ੍ਹਨ ਵੇਲੇ ਵੀ ਜੱਕਦਾ ਸੀਗਾ।
ਹੂੰ।
ਹੁਣ ਹਰੇਕ ਘਰੇ ਜਿਹੜੇ ਮਰਜ਼ੀ ਜਵਾਕ ਨੂੰ ਇੰਸਟਾਗ੍ਰਾਮ 'ਤੇ ਰੀਲ ਬਣਾ ਕੇ ਪਵਾ ਦਿਓ, ਪਾ ਲੈਂਦਾ।
ਹੂੰ।
ਅਤੇ ਕਈ ਇਹੋ ਜਿਹੀਆਂ ਬੇਸ਼ਰਮੀ ਵਾਲੇ ਰੀਲਾਂ ਪਾ ਦਿੰਦੇ ਆ ਜਿਹੜੇ ਸੋਚ ਵੀ ਨਹੀਂ ਸਕਦੇ ਸੀ ਅੱਗੇ ਵੀ ਅੱਜ ਤੋਂ ਦਸ ਸਾਲ ਪਹਿਲਾਂ ਕੋਈ ਬੱਚਾ ਕਰ ਉਹੀ ਜਿਹੀ ਗੱਲ ਕਹਿ ਦੂਗਾ ਜਾਂ ਕਰ ਲੂਗਾ।
ਹੂੰ।
ਅਤੇ ਹੁਣ ਬੜੇ ਪ੍ਰਾਊਡ। ਮੈਂ ਕੱਲ੍ਹ ਹੀ ਕੋਈ ਨਾ ਪਰਸੋਂ ਸ਼ਾਇਦ ਦੇਖ ਰਿਹਾ ਸੀਗਾ, ਕੋਈ ਕਮੇਡੀ ਸ਼ੋਅ ਉਹ ਸੀਗਾ, ਸਟੈਂਡਅਪ ਕਮੇਡੀ ਦਾ ਸਟੇਜ ਸੀਗੀ।
ਹੂੰ।
ਉੱਥੇ ਆਡੀਅੰਸ ਦੇ ਵਿੱਚੋਂ ਨਾ ਦੋ ਭੈਣ ਭਾਈ, ਪੰਜਾਬੀ ਭੈਣ ਭਾਈ, ਲੜਕੇ ਨੇ ਦਸਤਾਰ ਬੰਨੀ ਵੀ ਸੀਗੀ, ਸਜਾਈ ਵੀ ਸੀਗੀ, ਪੱਗ ਬੰਨੀ ਵੀ ਸੀਗੀ ਅਤੇ ਨਾਲ ਉਹਦੀ ਸਿਸਟਰ ਸੀਗੀ, ਜਦ ਕਿ ਕੋਈ ਜਵਾਕ ਨਹੀਂ ਸੀਗੇ, ਮਚਿਓਰ ਉਮਰ ਦੇ ਮਚਿਓਰ ਉਮਰ ਦੇ ਸੀਗੇ ਦੋਨੇ, ਪੈਂਤੀ ਅਠੱਤੀ ਸਾਲ ਦੇ ਸੀਗੇ ਦੋਨੇ। ਤਾਂ ਉਹ ਮੁੰਡਾ ਤਾਂ ਨਹੀਂ ਚਲੋ ਬਹੁਤਾ ਬੋਲਿਆ, ਉਹਦੀ ਜਿਹੜੀ ਭੈਣ ਸੀਗੀ ਉਹ ਬੜੇ ਨੋਨ ਵੈਜ ਗੰਦੇ ਜਿਹੜੇ ਜੋਕ ਸੀਗੇ, ਵਲਗਰ ਜੋਕ ਸੀਗੇ, ਉਹ ਆਪਦੇ ਭਾਈ ਬਾਰੇ ਬੋਲ ਰਹੀ ਸੀਗੀ।
ਅੱਗੇ।
ਅਤੇ ਸਮ ਬੜਾ ਹੈਰਾਨੀ ਹੋਈ ਦੇਖ ਕੇ। ਚਲੋ ਪਤਾ ਨਹੀਂ ਵਿਦੇਸ਼ੀ ਲੋਕ ਇੰਨਾ ਬੋਲਦੇ ਆ, ਨਹੀਂ ਬੋਲਦੇ, ਪਰ ਪੰਜਾਬੀ ਨੌਜਵਾਨਾਂ ਨੂੰ ਇਹੋ ਜਿਹੀ ਗੱਲ ਵੱਲ ਜਾਂਦੇ, ਉਹ ਵੀ ਇੱਕ ਮਚਿਓਰ ਬੰਦੇ ਨੂੰ ਜਾਂਦੇ, ਬੜਾ ਦੁੱਖ ਲੱਗਦਾ ਇਸ ਗੱਲ ਨੂੰ ਦੇਖ ਕੇ।
ਹੂੰ।
ਇਹ ਹੈ ਹੀ ਆ। ਅਤੇ ਉਹਦੇ ਕਰਕੇ ਰਿਸ਼ਤਿਆਂ ਦਾ ਜਿਹੜਾ ਹੈਗਾ, ਉਹ ਰਿਸ਼ਤਿਆਂ ਦੀ ਗੱਲ ਕਰਦੇ ਕਿਤੇ ਹੋਰ ਹੀ ਚਲੀ ਗਈ ਚਲੋ ਗੱਲ, ਪਰ ਜਿਹੜੀ ਹੈਗੀ ਆ ਰਿਸ਼ਤੇ ਟੁੱਟਣ ਦਾ ਸਭ ਤੋਂ ਵੱਡੇ ਰੀਜ਼ਨਾਂ 'ਚੋਂ ਇੱਕ ਇਹੀ ਆ, ਜਿਹੜਾ ਸੋਸ਼ਲ ਮੀਡੀਆ ਆ, ਉਹਦੇ ਨਾਲ ਆਪਣੇ ਸੱਭਿਆਚਾਰ 'ਚ ਫਰਕ ਪਿਆ।
ਹੂੰ।
ਉਹ ਸੱਭਿਆਚਾਰ 'ਚ ਫਰਕ ਪੈਣ ਕਰਕੇ ਜਿਹੜਾ ਹੈਗਾ ਗਾ, ਲੇਡੀ ਨੂੰ ਲੱਗਣ ਲੱਗ ਗਿਆ ਮੈਂ ਬਰਾਬਰ ਦੀ ਹਾਂ, ਬੰਦੇ ਕਹਿੰਦੇ ਆ ਮੈਨੂੰ ਮੈਂ ਨੀਵਾਂ ਕਿਉਂ ਹਾਂ। ਦੋਨਾਂ ਦੀ ਈਗੋ ਆ ਜਿਹੜੀ ਉਹ ਕਲੈਸ਼ ਹੁੰਦੀ। ਅੱਗੇ ਈਗੋ ਜੇ ਬੰਦਾ ਰੱਖਦਾ ਸੀਗਾ ਤਾਂ ਲੇਡੀ ਚੁੱਪ ਕਰ ਜਾਂਦੇ ਸੀਗੇ, ਚੁੱਪ ਕਰ ਜਵਾਕਾਂ ਨੂੰ ਕੁੱਟ ਲਿਆ, ਦੋ ਥਾਪੜੇ ਲਾ ਤੇ ਗੁੱਸਾ ਉੱਥੇ ਢਲ ਗਿਆ, ਹੈ ਨਾ, ਅਤੇ ਹੋ ਜਾਂਦਾ ਸੀਗਾ। ਹੁਣ ਉਹ ਅਗਲੀ ਕਹਿੰਦੇ ਤੂੰ ਇੱਕ ਬੋਲੇਗਾ ਮੈਂ ਦੋ ਬੋਲੂੰ, ਅਤੇ ਬਰਾਬਰ ਦੀ ਹੈਗੀ ਹਾਂ ਮੈਂ, ਮੈਂ ਘੱਟ ਨਹੀਂ ਹੈਗੀ। ਅਤੇ ਉਹ ਚੱਕਰ 'ਚ ਹੈਗਾ ਜਿਹੜਾ ਉਹ ਕਲੈਸ਼ ਵੱਧਦਾ ਜਾਂਦਾ ਅਤੇ ਰੌਲਾ ਜਿਹੜਾ ਹੈਗਾ ਵਧੀ ਜਾਂਦਾ।
ਹੂੰ। ਨਹੀਂ ਚਲੋ, ਬਾਕੀ ਮੇਰਾ ਇੱਕ ਕਾਫੀ ਅੱਛਾ ਡਿਸਕਸ਼ਨ ਸੀ।
ਟੌਪਿਕ the and ਕਰਦੇ ਹੋਏ ਮੇਰੀ ਜੋ ਰਾਏ ਆ, ਉਹ ਤਾਂ ਮੈਂ ਇਹ ਰਾਏ ਦੇਣਾ ਚਾਹੁੰਦੀ ਹਾਂ ਵੀ ਕੋਈ ਵੀ ਰਿਸ਼ਤਾ ਹੈ ਨਾ, ਚਾਹੇ ਮੀਆਂ ਬੀਵੀ ਦਾ ਹੈ, ਚਾਹੇ ਕਿਸੇ ਦਾ ਵੀ ਹੈ, ਚਾਹੇ ਭੈਣ ਭਰਾ ਦਾ ਹੈ, ਜਿਹੜੀ ਲੜਾਈ ਝਗੜਾ ਹੈ ਤੁਹਾਡਾ ਆਪਸ ਦੇ ਵਿੱਚ ਹੈ, ਦੋ ਦੇ ਵਿੱਚ ਹੈ ਤਾਂ ਦੋਹਾਂ ਦੇ ਵਿੱਚ ਰਹਿਣਾ ਚਾਹੀਦਾ। ਇਹ ਨਹੀਂ ਹੈਗਾ ਵੀ ਹਾਂਜੀ ਤੁਹਾਡੇ ਦੋਹਾਂ ਦੇ ਵਿੱਚ ਲੜਾਈ ਹੈ ਤਾਂ ਤੁਸੀਂ ਤੀਜੇ ਬੰਦੇ ਨੂੰ ਆਪਣਾ ਉਹ ਕਿ ਕਿੱਸਾ ਦੱਸਦੇ ਹੋ, ਉਸ ਲੜਾਈ ਬਾਰੇ ਦੱਸਦੇ ਹੋ। Then ਉਸ ਤੋਂ ਬਾਅਦ ਕੀ ਹੁੰਦਾ, ਜਿਹੜੀ ਲੜਾਈ ਆ ਉਹ 'ਤੇ ਇੱਕ ਤਰ੍ਹਾਂ ਦਾ ਵੀ ਹੋਰ ਅੱਗ ਹੋ ਜਾਂਦੀ ਹੈ, ਬਲ ਜਾਂਦੀ ਆ। ਉਹ ਜਿਹੜਾ ਕਲੇਸ਼ ਹੈ ਉਹ ਗੱਲ ਅੱਗੇ ਵੱਧਦੀਆਂ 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 ਨੇ, ਬਹੁਤ ਅੱਗੇ ਤੱਕ ਤਲੀ ਚਲੇ ਜਾਂਦੀਆਂ ਨੇ। ਜਿਹੜਾ ਉਹ ਕਲੇਸ਼ ਇੱਕ ਛੋਟੀ ਜਿਹੀ ਲੜਾਈ ਤੋਂ ਸ਼ੁਰੂ ਹੋ ਕੇ ਅੱਗੇ ਦੇ ਅੱਗੇ ਜਾਂਦਾ ਜਾਂਦਾ ਇੰਨਾ ਇਸ ਹੱਦ ਤੱਕ ਅੱਗੇ ਚਲਾ ਜਾਂਦਾ ਵੀ ਆਪਸੀ ਜਿਹੜੀ ਈਗੋ ਆ ਉਹ ਜ਼ਿਆਦਾ ਹਰਟ ਹੋਣ ਲੱਗ ਜਾਂਦੀ ਆ, ਅਤੇ ਸੋਰੀ ਬੋਲਣ ਦੀ ਜਗ੍ਹਾ, ਇੱਕ ਦੂਜੇ ਨੂੰ ਮਾਫ ਕਰਨ ਦੀ ਜਗ੍ਹਾ ਜਿਹੜੀ ਲੜਾਈ ਦਾ ਮੁੱਦਾ ਬਸ ਇਹ ਚੀਜ਼ ਆ ਵੀ ਜ਼ਿਆਦਾ ਲੰਬਾ ਕਰ ਦਿੱਤਾ ਜਾਂਦਾ ਗਾ। ਸੋ ਮੇਰੀ ਤਾਂ ਇਹੀ ਮੰਨਣਾ ਐਂਡ ਦੇ ਵਿੱਚ ਵੀ ਚਾਹੇ ਆਪਸ ਦੇ ਵਿੱਚ ਕੋਈ ਵੀ ਕਿਸੇ ਦੀ ਆਪਸ ਦੇ ਵਿੱਚ ਲੜਾਈ ਹੋਵੇ, ਜਿਹੜਾ ਮਰਜ਼ੀ ਰਿਸ਼ਤਾ ਹੋਵੇ, ਉਹ ਆਪਸ ਦੋਨਾਂ ਜਾਣਿਆਂ ਦੇ ਵਿੱਚ ਬੈਠ ਕੇ ਹੀ ਖਤਮ ਕਰ ਲਈ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਕਿਉਂਕਿ ਜਦੋਂ ਤੁਸੀਂ ਕਦੇ ਵੀ ਤੀਜੇ ਬੰਦੇ ਨੂੰ ਐਡ ਕਰੋਗੇ ਤਾਂ ਉਹ ਤੁਹਾਡੇ ਰਿਸ਼ਤੇ ਦਾ ਇੱਕ ਤਰ੍ਹਾਂ ਦਾ ਤਮਾਸ਼ਾ ਹੀ ਬਣ ਕੇ ਰਹੇਗਾ, ਮਜ਼ਾਕ ਹੀ ਬਣ ਕੇ ਰਹੇਗਾ। ਤੁਹਾਡਾ ਰਿਸ਼ਤਾ, ਜਿਹੜੀ ਲੜਾਈ ਆ ਉਹ ਸੁਲਝਣ ਦੀ ਜਗ੍ਹਾ ਜ਼ਿਆਦਾ ਉਲਝਣ ਦਾ ਉਲਝ ਜਾਏਗੀ, ਗੁੰਝਲਦਾਰ ਬਣ ਜਾਏਗੀ। ਸੋ ਅੱਜ ਦਾ ਟੌਪਿਕ ਇੱਥੇ ਹੀ ਐਂਡ ਕਰਦੇ ਹਾਂ।
ਇੱਥੇ ਮੈਂ ਕਹਿ ਇੱਕ ਤਾਂ ਤੂੰ ਰਿਸ਼ਤਾ ਕਿਹਾ, ਹਰੇਕ ਥਾਂ ਮੈਂ ਰਿਸ਼ਤਾ ਨਹੀਂ।
ਨਮਸਕਾਰ। ਬਸ ਕਰ ਦਿਓ।